ਤੁਹਾਡਾ ਮਨਪਸੰਦਿਆ ਸ਼ੋਅ ਸੱਤ ਲੈ ਕੇ ਹਾਜ਼ਰ ਹੈ। ਖੋਟੀ ਖਾਓ ਤੇ ਮੱਝਾਂ ਲੱਗੇ ਜਾਓ ਤੇ ਮੱਝਾਂ ਝਾਰ ਕੇ ਸ਼ਾਮ ਨੂੰ ਘਰ ਆ ਜੀ। ਤੇ ਕਲੈਨ ਬੰਗਾਲੀ ਦੀ ਕੋਈ ਬੋਲ ਕੇ ਦਿਖਾਓ ਜੀ। ਉਹ ਆਪਾਂ ਕਹਿੰਦੇ ਪੰਜਾਬੀ ਪਿਆਰ ਕਰਨਾ ਉਹ ਕਹਿੰਦੇ ਹਮਦਵਾਲੋ। ਅਸੀਂ ਕਿਹਾ ਵੀ ਰਿਸ਼ਤੇਦਾਰੀ ਚ ਆ ਜਾਈਏ ਇੱਥੇ ਵੀ ਆ ਕੇ ਫਸ ਗਏ। ਆਪਾਂ ਕਰੋ ਤੇ ਬਜਰੀਆਂ ਇਕੱਠੀ ਕਰੀ ਬਰੀਕ-ਬਰੀਕ ਨਾਲ ਕੇ ਵਿਚ ਚ ਪਾ ਦੀ ਸਾਰੇ ਭਰ ਦਿਓ ਤੇਰੀ ਛਿੱਲੀ ਬਜਰੀ ਇਹਦੀ ਵੀ ਹੈਗੀ ਹੈ ਇਹਦਾ ਹੋ ਹੀ ਨਹੀਂ ਸਕਦਾ ਕਿ ਇਹਦੀ ਨਾ ਹੋਵੇ ਇਹ ਮੈਨੂੰ ਪਤਾ ਮੈਂ ਤੈਨੂੰ ਕਹੀ ਜਾਂਦੇ ਮੇਰੀ ਮੁਲਾਕਾਤ ਕਰਾ ਉਹਦਾ ਆਪ ਲੰਬੀ ਬੈਠਾ ਕੁੜੀ ਬਾਹਰ ਕੌਣ ਜਾਵਾਂ ਜਹਾ ਭਾਈ ਹੁਣ ਬੱਚਿਆਂ ਨੂੰ ਕੰਮ ਨਹੀਂ ਜੀ ਸਾਨੂੰ ਤਾਂ ਜੇ ਅਸੀਂ ਸਕੂਲ ਚ ਜਾਣਾ ਝੋਲਾ ਬਾਅਦ ਚ ਰੱਖਣਾ ਪਹਿਲਾਂ ਮੱਝਾ ਖੋਲ ਲੋ ਜਦੋਂ ਸਾਨੂੰ ਸਾਈਕਲ ਮਿਲਿਆ ਅਸੀਂ ਤਾਂ ਇਹ ਸਮਝਦੇ ਸੀ ਸਾਨੂੰ ਹਵਾਈ ਜਹਾਜ਼ ਮਿਲ ਗਿਆ ਜੀ ਕੀ ਸਰਾਰੇ ਸ਼ੁਰੂ ਕਰਦਾ ਪੂਰੀ ਮਾਂ ਜੀ ਇੰਨਾ ਸੌਤਾ ਤੂੰ ਲੱਗਦਾ ਨਹੀਂ ਸ਼ਕਰ ਮਾਂ ਜੀ ਤੇ ਵਰ ਗਿਆ ਨਾ ਕਦੇ ਤੇ ਕੀ ਸੀ ਥੋਡੀ ਜੰਨ ਤਾਂ ਟਰਾਲੀਆਂ ਚ ਤੇ ਮੁੰਡੇ ਜਿਹੜੇ ਪਿੰਡ ਦੇ ਗਏ ਤੇ दारू ਪੀ ਕੇ ਰੂੜੀਆਂ ਚ ਰੁਲਦੇ ਫਿਰਦੇ ਉਹਨਾਂ ਟਰਾਲੀਆਂ ਦੇ ਵਿੱਚ ਪਾ ਗਏ ਲੈ ਰਾ ਟਾਈਮ ਤੋਂ 10 ਬਹੁਤ ਹੁੰਦੀ ਜਉ ਜੋ ਨਹੀਂ ਦੇਖੀ ਜੋ ਮਿਲੀ ਨਹੀਂ ਜੀ ਟਰਾਈ ਦਾ ਬੋਕਰੀ ਮੈਂ ਚੰਕੀ ਤਰ੍ਹਾਂ ਕਰ ਰਿਹਾ ਹਾਂ ਸਰਕਾਰੀ ਪਿੰਡ ਦਾ ਹੇਲੋ ਜਾਗਦੇ ਰਹੋ ਜੀ ਵੜਕ ਆਈ ਨਹੀਂ ਵੜਕ ਹੈ ਨਹੀਂ ਗਲਾ ਖਰਾਬ ਹੋ ਰਿਹਾ ਸਰ 75 75 ਪੈਂਦੇ ਪੂਰੇ ਜੰਜੀ ਪੂਰੇ ਛੱਤਰ ਜੀ ਬਾਪੂ ਤਾਂ ਹੀ ਪੈਂਦੇ ਆ ਜੀ ਬਾਪੂ ਜੀ ਉਹਨੇ ਬੈਠਿਆ ਰਿਸ਼ਤੇ ਦੀ ਗੱਲ ਕਰ ਲੈਨੇ ਜੁੱਤੀ ਵੀ ਪਾਈ ਵੀ ਹੈ ਜੀ ਬਾਪੂ ਗਏ ਇਹਦਾ ਜੀ ਜ਼ਮੀਨ ਦੀ ਵੀ ਵੰਡ ਨਹੀਂ ਹੋਈ ਬਾਪੂ ਨੇ ਇਦਾਂ ਹੀ ਬੇਦਖਲ ਕਰਦੇ ਹੋਣਾ ਜੀ ਨੋਟ ਸ਼ਾਪ ਦੇ ਹੇ ਹੁੰ ਨਹੀਂ ਨਹੀਂ ਦੌੜ ਤ ਗਿਆ ਆਪਣੇਾਰੇ ਦਰਸ਼ਕ ਨੂੰ ਬੋਲਦੇ ਸੱਸੀ ਕਾਲ ਬੋਲਦੇ ਵਾਏ ਕੁਛ ਖਾ ਜਾ ਵਾਏ ਕੀ ਕਰੇ ਅੱਜ ਇਹ ਸਤ ਪਿੰਡ ਜੰਗਪੁਰਾ ਵੇਖੇ ਜੰਗਪੁਰਾ ਪਿੰਡ ਚੰਡੀਗੜ੍ਹ ਤੋਂ ਜਦੋਂ ਰਾਜਪੁਰਾ ਨੂੰ ਜਾਂਦੇ ਆਂ ਰਾਹ ਦੇ ਵਿੱਚ ਰੋਡ ਤੇ ਆਉਂਦਾ ਉੱਥੇ ਦੇ ਬਜ਼ੁਰਗਾਂ ਨਾਲ ਬੀਬੀਆਂ ਨਾਲ ਭਰਾਵਾਂ ਨਾਲ ਭੈਣਾਂ ਨਾਲ ਗੱਲਬਾਤ ਕਰਦੇ ਆਂ ਆਓ ਚੱਲਦੇ ਆਂ ਉਹਨਾਂ ਨਾਲ ਗੱਲਬਾਤ ਕਰੀਏ ਹਾਂ ਜੀ ਪਾਈਏ ਫਿਰ ਇੱਥੋਂ ਜਵਾਨੀ ਦੀਆਂ ਜੱਦਾਂ ਤਾਜ਼ੀਆਂ ਕਰੀਏ ਆਜੋ ਭਾਈ ਅਸੀ ਗੱਲ ਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਭਾਈ ਜੀ ਕੀ ਗੱਲ ਚੱਲ ਰਹੀ ਬੜਾ ਠੀਕ ਹੈ ਵਧੀਆ ਵਧੀਆ ਭਾਈ ਕੀ ਕਰਦੇ ਰਹੇ ਹੋ ਮੈਂ ਵੈਸੇ ਬੈਂਕ ਚ ਲੱਗਿਆ ਜੀ ਪੀਐਨਵੀ ਜੀ ਐਨਵੀ ਜੀ ਹਾਂ ਪਿੰਡ 'ਚ ਬਾਬਾ ਜੀ ਬਦਲਾ ਕੇ ਦੇਖਿਆ ਨੇ ਬਹੁਤ ਬਹੁਤ ਰਕੀ ਵੈਸੀ ਪੜਦੀ ਬਹੁਤ ਰਕੀ ਸਾਰਾ ਦਾ ਭਾਈਚਾਰਾ ਹੈਗਾ ਬਹੁਤ ਵਧੀਆ ਹੈਗੇ ਬਚਪਨ ਦੇ ਸਾਥੀ ਹੁਣ ਵੀ ਹੈਗੇ ਨੇ ਆਪਣਾ ਹਾਂ ਹੈਗੇ ਸਾਰੇ ਹੈਗੇ ਜੀ ਵਿੱਚ ਵਿੱਚ ਉਹਨਾਂ ਦੀ ਕੋਈ ਸ਼ਰਾਰਤਾਂ ਸ਼ਰੂਰਤਾਂ ਲੇ ਸ਼ਰਾਰਤਾਂ ਤਾਂ ਛੋਟੇ ਹੁੰਦੇ ਕਰਦੇ ਸੀਗੇ ਸਭ ਕਿਹੜੀ ਕਿਹੜੀ ਸ਼ਰਾਰਤਾਂ ਚਲੋ ਇਹ ਦੱਸੋ ਤੁਹਾਨੂੰ ਕਿਹੜੀ ਸ਼ਰਾਰਤਾਂ ਕਰਦੇ ਹੁੰਦੇ ਛੋਟੇ ਹੁੰਦੇ ਸੀ ਅੱਜ ਕੱਲ ਤਾਂ ਅੱਜ ਕੱਲ ਤਾਂ ਸ਼ਰਾਰਤਾਂ ਰਹੀਆਂ ਨਹੀਂ ਅੱਜ ਕੱਲ ਤਾਂ ਮੋਬਾਈਲ ਆ ਗਏ ਟੋੜੇ ਵੇਲੇ ਤੇ ਕਿਹੜੀ ਸ਼ਰਾਰਤਾਂ ਹੁੰਦੀਆਂ ਸੀ ਆ ਤਾਂ ਹੈ ਸਾਰਾ ਖੇਡਦੇ ਸੀ ਕਿੰਦਾ ਗੁੱਲੀ ਲੜਨਾ ਹੋ ਗਿਆ ਹੋਰ ਸਾਰਾ ਦਿਨ ਹੀ ਮਜ਼ੀਆਂ ਹੁਣ ਲੱਗਦੇ ਬਈ ਸਤਿਗੁਰ ਜੀ ਸਤਿਗੁਰ ਜੀ ਬਈ ਕੀ ਨਾਮ ਹੈ ਮਨਦੀਪ ਸਿੰਘ ਜੀ ਦੀਪ ਸਿੰਘ ਜੀ ਮਨਦੀਪ ਜੀ ਕੀ ਕਰਦੇ ਹੋ ਤੁਸੀਂ ਮੈਂ ਕਿੱਤੀ ਪੜ੍ਹੀ ਕਿੱਤੀ ਪੜ੍ਹੀ ਕਰਦੀ ਹਾਂ ਬਈ ਕਿੰਨਾ ਪੜ੍ਹਿਆ ਮੈਂ ਪਲੱਸ 2 ਕੀਤੀ ਪਲੱਸ 2 ਅਧੂ ਬਾਦ ਕਿਉਂ ਨਹੀਂ ਪੜ੍ਹੀ ਕਿ ਐਸੇ ਨਹੀਂ ਪੜ੍ਹੀ ਸੀ ਨਾ ਮੰਨਦਾ ਨਹੀਂ ਸੀ ਮਨ ਕਾਤੇ ਜੀ ਸੀਗਾ ਬੰਨ ਚਾ ਉਸ ਟਾਈਮ ਤੇ ਬਚਪਨ ਤੋਂ ਤੁਹਾਨੂੰ ਪਤਾ ਖੇਡਣਾ ਕੁਝ ਦਿਨ ਸਿਰਸਤਾ ਕਰਨ ਚ ਆਉਂਦਾ ਜੀ ਕਿੰਨਾ ਬਈ ਕਿੰਨੀ ਪੜਾਈ ਕੀਤੀ ਮੈਂ 5 6 ਬੜਿਆ ਬਈ 5 6 ਬੜਿਆ ਉਸ ਤੋਂ ਬਾਦ ਬੱਸ ਜੀ ਕੋਈ ਲਾ ਜੀ ਯੂਟੂਬਾ ਯੂਰੀ ਲੱਗੇ ਭਾਈ ਠੀਕ ਬਾਬਾ ਜੀ ਅਸੀਂ ਕਾਲ ਜੀ ਅਸੀਂ ਕਾਲ ਜੀ ਥੀਲ ਚੱਲਾ ਜੀ ਠੀਕ ਹੈ ਜੀ ਬਹੁਤ ਵਧੀਆ ਚੜਦੀ ਕਲਾ ਜੀ ਚੜਦੀ ਕਲਾ ਜੀ ਕਿਰਪਾ ਉੱਪਰ ਵਾਲੇ ਦੀ ਸਹੀ ਬਾਬਾ ਜੀ ਪਿੰਡ ਜੰਗਪੁਰੇ ਦਾ ਨਾਮ ਜੰਗਪੁਰਾ ਕਿਵੇਂ ਪਿਆ ਇਹ ਜੰਗਪੁਰਾ ਉਰਫ ਗੋਬਿੰਦਪੁਰਾ ਦੋ ਨਾਂ ਹੈ ਇਸ ਪਿੰਡ ਦੇ ਜੀ ਹਾਂ ਜੀ ਸਾਡੇ ਕਿ ਇੱਥੇ ਪਿੰਡ ਦੇ ਬਜ਼ੁਰਗ ਸੀਗੇ ਜੀ ਉਹਨਾਂ ਦਾ ਨਾਮ ਜੰਗ ਸਿੰਘ ਸੀਗਾ ਠੀਕ ਹੈ ਜੀ ਉਹਨਾਂ ਦੇ ਨਾਂ ਤੇ ਪਿੰਡ ਵਸਿਆ ਵਾ ਠੀਕ ਹੈ ਜੀ ਹਾਂ ਜੀ ਬਸ ਉਸ ਤੋਂ ਬਾਅਦ ਫਿਰ ਇਹ ਜੰਗਪੁਰਾ ਹੀ ਹੋ ਗਿਆ ਜੰਗਪੁਰਾ ਉਰਫ ਗੋਬਿੰਦਪੁਰਾ ਇਹਦੇ ਦੋ ਨਾਂ ਬੱਜਦੇ ਬਲੂਡ ਸ਼ਹਿਰ ਤੋਂ ਆ ਕੇ ਬਸਿਆ ਵਾ ਮੈਨੂੰ ਕੰਮ ਹੋਦਾ ਬਾਬਾ ਜੀ ਫਿਰ ਤੁਸੀਂ ਦੋਨੇ ਇਕੱਠੇ ਬੈਠੇ ਹੋ ਤੁਸੀਂ ਦੋਨੇ ਜਣੇ ਆਪਣੀ ਜਵਾਨੀ ਦੀ ਆਜ਼ਾਦਾਂ ਬਚਪਨ ਦੀਆਂ ਆਜ਼ਾਦਾਂ ਉਹ ਸਾਂਝੀਆ ਕਰੋ ਮੈਨੂੰ ਇਦਾਂ ਤਾਂ ਸਾਡੀ ਬੱਜਾਂ ਯਾਰ ਕੀ ਨਿਕਲ ਗਿਆ ਉਹ ਤੋਂ ਬਾਅਦ ਜਵਾਨ ਹੋਏ ਤੇ ਫੈਕਟਰੀ ਲੱਗ ਗਈ ਜਦੋਂ 20 ਸਾਲ ਦੀ ਉਮਰ ਹੋਈ ਹੈ ਸਾਡੀ 19 ਦੀ ਠੀਕ ਹੈ ਜੀ ਜਦ ਤੇ ਸਾਡੀ ਨਵੀਂ ਨਵੀਂ ਕੰਪਨੀ ਖੁੱਲ੍ਹੀ ਸੀ ਰਾਜਪੁਰੇ ਹਿੰਦੁਸਤਾਨ ਲੀਵਰ ਜੀ ਤੇ ਚਲੋ ਸਾਡੇ ਇੱਕ ਪਿੰਡ ਦਾ ਸੀ ਮੇਨ ਬੰਦਾ ਅਵਤਾਰ ਅਵਤਾਰ ਸਿੰਘ ਜੀ ਉੱਥੇ ਸੀਗਾ ਉਸ ਟਾਈਮ ਕਲਰਕ ਜੀ ਤੇ ਉਹਦੇ ਆਪਣੇ ਪੰਜਾਬ ਦੇ ਆਪਣੇ ਲੱਕ ਦੇ ਜਿਤਨੇ ਵੀ ਮੁੰਡੇ ਸੀ ਮਿਲਲੇ ਜੀ ਵੀ ਜਿਹੜੋ ਕੋਈ ਕੰਮ ਨਹੀਂ ਕਰਦਾ ਸੀ ਉੱਥੇ ਆ ਜਾਓ ਸਾਡੀ ਉਹਦੀ ਕਿਰਪਾ ਨਾਲ ਹੀ ਅਸੀਂ 40 ਸਾਲ ਨੌਕਰੀ ਕਰ ਗਏ ਬਾਈ ਦੇਖੋ ਤੁਸੀਂ ਜਵਾਨੀ ਦੇ ਇਕੱਠੇ ਹੋ ਠੀਕ ਹੈ ਬਚਪਨ ਦੇ ਵੀ ਤੁਸੀਂ ਇਕੱਠੇ ਹੋ ਤੁਹਾਡੇ ਦੋਨੋਂ ਦੀ ਸ਼ਰਾਰਤ ਕੀ ਕਹੋਂ ਸੀ ਸ਼ਰਾਰਤ ਕੋਈ ਨਹੀਂ ਸੀ ਬਸ ਸਾਈਕਲਾਂ ਤੇ ਆਂਦੇ ਸੀ ਹੁਣ ਰਾਤ ਨੂੰ 11 ਵਜੇ ਸਾਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਸਾਈਕਲ ਘਾਦਾ ਆਪੇ ਭੇਡ ਜਾਂਦੇ ਸੀ ਅੱਛਾ ਜੂ 11 ਵਜੇ ਛੁੱਟੀ ਕਰਨੀ ਜੀ ਤੇ ਸੜਕ ਤਾਂ ਸਿੰਗਲ ਸੀ ਉਸ ਟਾਈਮ ਤੇ ਤੇ ਇਹ ਕਈ ਵਾਰੀ ਅਸੀਂ ਖਤਾਨਾਂ ਚ ਵੀ ਉਤਰ ਜਾਂਦੇ ਸਾਈਕਲ ਲੈ ਕੇ ਕਿਉਂਕਿ ਅਸੀਂ 15 ਦਾ ਸੀ ਹੋ ਗਏ ਆ ਖਾਸਪਰ ਖਲੌਰ ਬੁੱਟਾ ਸਿੰਘ ਵਾਲਾ ਚੰਗੇਰਾ ਕੜਾਮਾ ਮਰ ਚੰਗੇਰੇ ਤੱਕ ਦੇ ਮੁੰਡੇ ਸਾਡੇ ਨਾਲ ਇੱਥੇ ਆਉਂਦੇ ਸੀਗੇ ਫਿਰ ਤਾਂ ਪਿੰਡਾਂ ਚੋਂ ਨਿਕਲ ਜਾਂਦੇ ਸੀਗੇ ਸੂਰਤ ਮਨੋਲੀ ਤਾਂ ਕਈ ਵਾਰੀ 20 25 ਇਕੱਠੇ ਹੋ ਗਏ ਆਣਾ ਸਾਈਕਲਾਂ ਦੇ ਰਾਤ ਨੂੰ ਜੀ ਤੇ ਆਪਸੇ ਸਾਈਕਲਾਂ ਦੇ ਸਾਈਕਲ ਵੀ ਫੈਜੇ ਨੇ ਕਿਉਂ ਰਾਤ ਡਰਾਈਵ ਕਿਤੇ ਕੋਈ ਹੁੰਦੀ ਨਹੀਂ ਸੀ ਬਿਲਕੁਲ ਸਾਨੂੰ ਮੈਨੇ ਕਿਹਾ ਰਾਜਪ੍ਰੇਵ ਬਨੂੜ ਤੱਕ ਇੱਥੇ ਆਪਣੇ ਪਣ ਤੱਕ ਉਸ ਟਾਈਮ ਦੂਜੀ ਰੀਤ ਤੋਂ ਟੋਡੇ ਲੈ ਗੱਡੀਆਂ ਚਲਦੀ ਸੀ ਜਿਨ੍ਹਾਂ ਤੇ ਰੋੜੀ ਬਜਰੀ ਜਾਂਦੀ ਸੀ ਬਹੁਤ ਹੀ ਢੱਕਾਂ ਦੇ ਵਿੱਚ ਦੀ ਕਰਦੇ ਬਈ ਕੀ ਨਾਮ ਹੈ ਸਰਜਿਤ ਸਿੰਘ ਤੁਸੀਂ ਕੀ ਕਰਦੇ ਹੋ ਜੀ ਮੈਂ ਸਰਵਿਸ ਤੋਂ ਰਿਟਾਇਰ ਹੋ ਗਿਆ ਠੀਕ ਹੈ ਜੀ ਬਈ ਜੀ ਕਿੱਦਾਂ ਰਹੀ ਸਰਵਿਸ ਸਹੀ ਰਹੀ ਜੀ ਕਦੀ ਸਰਵਿਸ ਕਰਦੇ ਸੀ ਮੈਂ ਇਹ ਮੈਂਸ ਦਾ ਮਿਲ ਅਸੀਂ ਤੇ ਲੈ ਕੰਨੀ ਜਵਾਰ ਦੇ ਠੀਕ ਹੈ ਜੀ ਬਈ ਕੋਈ ਸਰਵਿਸ ਦੌਰਾਨ ਦੀ ਕੋਈ ਯਾਦਾਂ ਹੋਣਗੀਆਂ ਪਿੰਡ ਦੀਆਂ ਯਾਦਾਂ ਕੋਈ ਸਾਂਝੀਆਂ ਕਰੋ ਸਾਡੇ ਨਾਲ ਆਪੇ ਇਥੋਂ ਪੜਦੇ ਸੀ ਤਾਂ ਬਾਹਰ ਨਿਕਲ ਗਏ ਸੀ ਜਦੋਂ ਪੜਾਈ ਕਰਦੇ ਸੀ। ਜੀ। ਤੇ ਬਾਹਰੇ ਪੂਰੇ ਆਲ ਇੰਡੀਆ ਦੀ ਮੇਰੀ ਸਰਵਿਸ ਸੀ। ਜੀ। ਅਸਾਮ ਰਹੇ, ਲੇਲ ਰਹੇ, ਕੋਈ ਸਟੇਟ ਛੱਡੀ ਨਹੀਂ ਸਾਰੇ ਪਾਸੇ ਘੁੰਮਦੇ ਰਹੇ। ਜੀ। ਉਹਨਾਂ ਸ਼ੇਟਾਂ ਦੀ ਕੋਈ ਜਿਆਦਾ ਰਸਦੋ। ਕੋਈ ਵਧੀਆ ਜਾਨੀ ਜ਼ਿੰਦਗੀ ਹਸੀਨ ਜਿਆਦਾ ਹੁੰਦੀਆਂ ਨੇ ਨਾ ਜਿਹੜੇ ਤੁਸੀਂ ਅੱਜ ਵੀ ਤੁਹਾਨੂੰ ਜਹਾਂ ਦੇ ਵਿੱਚ ਘੁੰਮਦੇ ਰਹਿੰਦੀ ਨੇ। ਅਸੀਂ ਅਸਲ 'ਚ ਹਮੇਸ਼ਾ ਜਿੱਥੇ ਵੀ ਅਸਾਮ ਦੇ ਪਾਸੇ بڑے ਇੰਟੀਰੀਅਰ ਜੰਗਲ ਤੇ ਰਹਿੰਦੇ ਸੀ। ਜੀ। ਉਹ ਜੰਗਲ ਘਟਣਾ ਉੱਥੇ ਆਪਣੇ ਤੰਬੂ ਲਗਾ ਕੇ ਰਹਿ ਜਾਣਾ 2-3 ਸਾਲ ਵਾਸਤੇ ਉੱਥੇ ਰਹਿਣਾ ਜਿੱਥੇ ਸਾਡਾ ਕੰਮ ਚੱਲਦਾ ਸੀ ਜੀ ਉੱਥੇ ਜੰਗਲੀ ਜਾਨਵਰ ਵੀ ਸੀ ਖਾਤੀ ਹੋਈ ਸੀ ਜੀ ਕੋਈ ਇੱਕ ਯਾਦ ਹੁੰਦੀ ਹੈ ਨਾ ਕੋਈ ਆਪਣੀ ਵਧੀਆ ਯਾਦ ਹੁੰਦੀ ਵੀ ਆ ਯਾਰ ਅੱਜ ਵੀ ਨਹੀਂ ਭੁੱਲਦੀ ਨੇ ਇੱਕ ਗੱਲ ਹੁੰਦੀ ਹੈ ਕੋਈ ਉਹ ਸਾਂਝੀ ਕਰਨੀ ਹੋਵੇ ਕੋਈ ਬਹੁਤ ਲੋਕਾਂ ਦਾ ਪ੍ਰੇਮ ਸੀ ਉੱਥੇ ਦਾ ਜਿੰਨਾ ਨਾਲ ਰਹੇ ਅਸੀਂ ਲਦਾਖਸ਼ ਰਏ ਹੈਗੇ ਬੜੇ ਚੰਗੇ ਬੰਦੇ ਸੀ ਲਦਾਖੀ ਜੀ ਠੀਕ ਹੈ ਅਬ ਭਾਈ ਤੁਸੀਂ ਵੀ ਦੱਸ ਦਿਓ ਸਰਵਿਸਰਾਂ ਤੁਸੀਂ ਬਹੁਤ ਘੁੰਮੇ ਹੋ ਸਰ ਹਰ ਸਤਿਐਂਦਰ ਸਿੰਘ ਅਸੀਂ ਪੂਰੇ ਇੰਡੀਆ ਘੁੰਮ ਚੁੱਕੇ ਆ ਜੀ ਕੋਈ ਬਾਕੀ ਹਰ ਸਟੇਟ ਦਾ ਸਾਨੂੰ ਆਇਆ ਸੀਗਾ ਵੀ ਹਰ ਸਟੇਟ ਦੇ ਬੰਦਿਆਂ ਨਾਲ ਅਸੀਂ ਚੰਗਾ ਮਾਤਰ ਕੀ ਕੋਆਪਰੇਸ਼ਨ ਕੀਤਾ ਆ ਜੀ ਵੀ ਹਰ ਇੱਕ ਬੰਦੇ ਨਾਲ ਅਸੀਂ ਭਾਸ਼ਾ ਵੀ ਸਿੱਖੀ ਉਧਰ ਦੀ ਉਹਦੇ ਗੱਲ ਚੰਗੇ ਉਹਨਾਂ ਦੇ ਰੀਤੀ ਰਿਵਾਜ ਦੇਖੀ ਵੀ ਕਿਹੇ ਜੋ ਅਸੀਂ ਜ਼ਿਆਦਾਤਰ ਮੈਂ ਕਲਕੱਤੇ ਰਿਹਾ ਮੈਂ ਜੀ ਕਲਕੱਤੇ ਬੰਗਾਲੀ ਭਾਸ਼ਾ ਵੀ ਥੋੜੀ ਉੱਥੇ ਬੋਲਦੇ ਰਹੇ ਸੀ ਸੁਣਦੇ ਵੀ ਰਹਿੰਦੇ ਉਹ ਕੋਈ ਬੋਲ ਕੇ ਦਿਖਾਓ ਬੰਗਾਲੀ ਉਹ ਬੋਲਦੇ ਸੀ ਕਿ ਆਪਾਂ ਖੇਤ ਆਪਾਂ ਪਿੰਡ ਬੋਲਦੇ ਆ ਉਕੇ ਪਿੰਡ ਦੀ ਬਾੜੀ ਬੋਲਦੇ ਆ ਜੀ ਕਿ ਕਿਥੇ ਬਾੜੀ ਚੱਲੇ ਵੀ ਉਹ ਕਿਹੜੇ ਆਪਾਂ ਕੋਈ ਇੱਕ ਕਲਾਨ ਬੰਗਾਲੀ ਦੀ ਕੋਈ ਬੋਲ ਕੇ ਦਿਖਾਓ ਜੀ ਹਾਂ ਜੀ ਕੋਈ ਇੱਕ ਕਲਾਨ ਬੋਲ ਕੇ ਦਿਖਾਓ ਉਹ ਆਪਾਂ ਬਣਾਇਆ ਹੈ ਜੀ ਉਹ ਆਪਾਂ ਕਹਿੰਦੇ ਪੰਜਾਬੀ ਵਿੱਚ ਪਿਆਰ ਕਰਦਾ ਉਹ ਕਹਿੰਦੇ ਹਮਦਵਾਲੋ ਅਸਲੀ ਵੀ ਹਮਾਰਾ ਆਪਾਂ ਪਿਆਰ ਕਰਦੇ ਆ ਤੇ ਤੁਹਾਡਾ ਪੋਤਾ ਬੈਠਾ ਤੁਸੀਂ ਕਿਦਾਂ ਦੀ ਸ਼ਰਾਰਤ ਕਰਦੇ ਦੀ ਇਹ ਕਿਦਾਂ ਦੀ ਸ਼ਰਾਰਤ ਕਰਦਾ ਨਹੀਂ ਦੇਖੋ ਜੀ ਉਸ ਟਾਈਮ ਸਾਡਾ ਬਦਲ ਜ਼ਿਆਦਾ ਖੇਤੀਬਾੜੀ ਨਾਲ ਸੰਬੰਧ ਹੁੰਦਾ ਜੀ ਮਤਲਬ ਬੱਚਿਆਂ ਨੂੰ ਵੀ ਕੰਮ ਲਾਉਂਦੇ ਸੀ ਜੀ ਇਹ ਬੱਚੇ ਮਤਲਬ ਹੁਣ ਡਵੈਲਪਮੈਂਟ ਜਿਆਦਾ ਹੋ ਗਈ ਹੈ ਸਾਧਨ ਜਿਆਦਾ ਹੋ ਗਏ ਹੁਣ ਬੱਚਿਆਂ ਨੂੰ ਕੰਮ ਨਹੀਂ ਹੈ ਸਾਨੂੰ ਤਾਂ ਜੇ ਅਸੀਂ ਸਕੂਲ ਚ ਜਾਣਾ ਝੋਲਾ ਬਾਅਦ ਚ ਰੱਖਣਾ ਪਹਿਲਾਂ ਮੱਝਾ ਖੋਲ ਲਓ ਜੀ ਮਤਲਬ ਜੇ ਸਵੇਰੇ ਸਕੂਲ ਜਾਣਾ ਜਾਂ ਇਧਰ ਜਾ ਕੇ ਜਾਓ ਜੀ ਸਾਡੀ ਰੋਟੀ ਫੜਾ ਕੇ ਜਾਓ ਜਾਂ ਦੋ ਘਟੇ ਤੋਤੇੜਾ ਕੇ ਜਾਓ ਜੋ ਮੱਕੀਆਂ ਟਾਈਮ ਹੁੰਦੇ ਸੀ ਮਤਲਬ ਸਾਨੂੰ ਬੀਜੀ ਹੁੰਦੇ ਸੀ ਅੱਜ ਦੇ ਬੱਚੇ ਜਿਹੜੇ ਮਤਲਬ ਥੋੜੇ ਹੋ ਗਏ ਆ ਫਰਕ ਬਹੁਤ ਉਹ ਤਾਂ ਗਨੀਸ਼ਰਾਰਤਾ ਕਰਦਾ ਕਰਦਾ ਜੀ ਜਿੰਨੀ ਕ ਹੁੰਦੀਆਂ ਤਾਂ ਰੱਜ ਕੇ ਕਰਦਾ ਪਰ ਹੁਣ ਦਾਦਾ ਜੀ ਕਿੰਨਾ ਪਿਆਰ ਕਰਦੇ ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਰਦੇ ਆ ਪਰ ਦਾਦਾ ਜੀ ਤੋ ਕੁੱਟ ਕੁੱਟ ਪਈਏ ਕਦੇ ਕਿੰਨੀ ਵੀ ਰਲਤਾ ਕਰਦੇ ਨੇ ਤੰਗ ਪਰੇਸ਼ਾਨ ਕਰਦੇ ਨੇ ਦਾਦੇ ਨੂੰ ਅੱਜ ਤਾਂ ਬਹੁਤ ਕਰਦੇ ਹੋਣੇ ਤੰਗ ਪਰੇਸ਼ਾਨ ਹੋਜੀ ਹੋਰ ਆ ਗਿਆ ਚਲੋ ਠੀਕ ਹੈ ਜੀ ਪਤਾ ਕੀ ਆ ਜੀ ਸਾਡੇ ਆਉਂਦੇ ਹਾਂਜੀ ਏਰੀਆ ਅੰਬ ਸੀਗੇ ਸਾਰੇ ਜੀ ਦੁਪਹਿਰ ਨੂੰ ਸਕੂਲ ਤੋਂ ਆਣਾ ਗਰਮੀਆਂ ਦੇ ਦਿਨਾਂ 'ਚ ਲੋਕੀ ਤਾਂ ਏਸੀਆਂ 'ਚ ਪੈ ਜਾਂਦੇ ਹਨਾ ਅਸੀਂ ਅੰਬਾਂ ਦੇ ਉਹ ਕਹਿੰਦੇ ਸੀ ਨਾ ਪੀਲ ਬਲੰਗੜਾ ਖੇលਨੇ ਪੁਰਾਣੇ ਪਹਿਲੇ ਟਾਂ ਦੇ ਰੈਣਾ ਤੇ ਚੜ ਜਾਣਾ ਅੰਬਾਂ ਦੇ ਛਾਲ ਮਾਰਨੀ ਡੰਡਾ ਸੁੱਟਣਾ ਤੇ ਉਹਨੇ ਚੁੱਕਾ ਨਹੀਂ ਦੇਣਾ ਤੇ ਅਸੀਂ ਫੇਰ ਅੰਬਾਂ ਦੇ ਚੜੇ ਜਾਣਾ ਮਾਤਾ ਬੰਦ ਨਾਲੀ ਕੁਇਸਟ ਜਿੰਦਗੀ ਸੀਗੀ ਜਿਹੜੀ ਬਚਪਨ ਯਾ ਬਾਂਦਰ ਟਕੁੱਸੀਆ ਮਾਰਦਾ ਅਸੀਂ ਉਹ ਕੰਮ ਕਰੇ ਹੋਏ ਛੋਟੇ ਹੁੰਦੇ ਹੈ ਨਹੀਂ ਪਹਿਲਾਂ ਆਪਣੇ ਵੀ ਖੇਤ ਇਥੇ ਨੇੜੇ ਸੀ ਅੰਬ ਸੀ ਇਹ ਸਾਰਾ ਏਰੀਆ ਅੰਬਾ ਸੀ ਠੀਕ ਹੈ ਹੋਰੇ ਅੰਬ ਸੀ ਏਰੀਆ ਪਹਿਲਾਂ ਕਿ ਖਲਾਰ ਹੁੰਦੇ ਜਾਂ ਗੁੱਲੀ ਡੰਡਾ ਹਾਂਜੀ ਜੀ ਯਾ ਪੀਲ ਬਲੰਗੜਾ ਬੋਲਦੇ ਲੋਕੀ ਆਪੇ ਹਾਂਜੀ ਜੀ ਇਹ ਬਤੋਨਾ ਵੇਦੀਆਂ ਦਾ ਗੁੱਲੀ ਡੰਡਾ ਉਹਦਾ ਰਿਸ਼ਤੇ ਯਾਰ ਇੱਕ ਘੰਟੇ ਬੱਤੇ ਆਉਂਦੇ ਹਾਂਜੀ ਅੱਗੇ ਮੰਝੇ ਬਿਸਤਰੇ ਸਾਰੇ ਪਿੰਡ ਜੋ ਆਪਣੇ ਨੇੜੇ-ਨੇੜੇ ਕੱਟੇ ਹੁੰਦੇ ਸੀ ਵੀ ਸਾਡੇ ਰਿਸ਼ਤੇਦਾਰ ਆ ਰਹੇ ਹਰ ਕਾਰਤਿਕ ਮੰਜਾ ਇਸ ਤਰ੍ਹਾਂ ਤਿਆਰ ਰੱਖਿਆ ਹੁੰਦਾ ਸੀ ਪਰ ਉਹਨੇ ਨੂੰ ਦੇਣਾ ਚੰਗਾ ਹੋਵੇ ਧੋਇਆ ਹੋਵੇ ਜੀ ਕਿਸੇ ਵਿਆਹ ਚ ਨਾ ਵੀ ਕਿਉਂ ਕਈ ਵਾਰੀ ਕੋਈ ਦਾਲ ਸੰਜਿਆ ਸੀ ਉਹ ਦਿੰਦਾ ਸੀ ਇਹ ਕਿਉਂ ਹੁਣ ਤਾਂ ਟੇਬਲ ਆ ਗਏ ਆ ਪਹਿਲੇ ਟੇਬਲਾਂ 'ਤੇ ਮੰਜੇ ਦੇ ਬਹਿ ਕੇ ਖਾਣਾ ਖਾਂਦੇ ਹੁੰਦੇ ਸੀ ਤੇ ਹੁਣ ਤਾਂ ਟੇਬਲਾਂ ਦਾ ਘੰਟੇ ਦਾ ਵਿਆਹ ਅਗਲਾ ਆਪਣੀ ਮੋਟਰਸਾਈਕਲ ਤੇ ਜਾਂਦਾ ਚਾ ਪੀ ਗੱਡੀ ਚ ਆਇਆ ਚਾ ਵੀ ਚੰਗਾ ਜੀ ਸਸਰੀਕਾਰ ਨਾਲੇ ਪਤਾ ਹੀ ਨਹੀਂ ਲੱਗਦਾ ਵੀ ਤੇਰਾ ਰਿਸ਼ਤੇਦਾਰ ਭਰਾ ਤੇਰੇ ਵਿਆਹ ਚ ਵੱੜ ਰਿਆ ਨਹੀਂ ਵੱਡਾ ਕੋਈ ਕਿਸੇ ਦੇ ਲੈਣਾ ਦੇਣਾ ਨਹੀਂ ਹੈ ਵੀ ਰਿਸ਼ਤੇਦਾਰਾਂ ਨੂੰ ਪਤਾ ਹੀ ਨਹੀਂ ਕਿਆ ਹੋ ਰਿਹਾ ਤੇ ਤਾਂ ਪਹਿਲਾਂ ਵੀ ਖਾਰੇ ਦੇ ਰੋਟੀ ਹੁਣ ਵੀ ਖਾਰੇ ਆ ਪਰ ਪਿਆਰ ਘਟ ਗਿਆ ਬਿਲਕੁਲ ਜੀ ਪਿਆਰ ਘਟ ਗਿਆ ਹੁਣ ਕਿਸ ਕਿਸੇ ਕੋ ਟਾਈਮ ਨਹੀਂ ਹੈਗਾ ਜੀ ਹੁਣ ਸਟੈਂਪ ਸਾਡੇ ਕੋਲ ਨਾਲ ਕੋਈ ਸਾਈਕਲ ਸੀਗਾ ਨਾ ਮੋਟਰਸਾਈਕਲ ਸੀਗਾ ਅਸੀਂ ਤੁਰ ਕੇ ਜਾਣਾ ਤੁਰ ਕੇ ਜਾਣਾ ਸਕੂਲੇ ਹੁਣ ਜਦੋਂ ਸਾਨੂੰ ਸਾਈਕਲ ਮਿਲਿਆ ਅਸੀਂ ਤਾਂ ਇਹ ਸਮਝਦੇ ਸੀ ਸਾਨੂੰ ਹਵਾਈ ਜਹਾਜ਼ ਮਿਲ ਗਿਆ ਜੀ ਬਿਲਕੁਲ ਮੈਂ ਮੈਂ ਤਕਰੀਬਨ ਕਿਹਾ 100 ਕਿਲੋਮੀਟਰ ਤੇ ਮੈਂ ਸ਼ਾਮ ਤੱਕ ਘਰੇ ਆਂਦਾ ਸਾਈਕਲ ਤੇ ਸਾਈਕਲ ਦੀ ਇੰਨੀ ਸਪੀਡ ਸੀ ਸਾਡੀ ਜੀ ਪੰਜਾਹ ਜਾਣਾ ਪੰਜਾਹਣਾ ਪਟਿਆਲਾ ਤੇ ਸਾਨੂੰ ਕੁਝ ਨਹੀਂ ਹੋਰ ਬਾਈ ਕਿਵੇਂ ਆ ਵਧੀਆ ਜੀ ਕੀ ਨਾਮ ਆ ਰਣਜੋਤ ਸਿੰਘ ਜੋ ਸੇ ਕਿਹੜੀ ਕਲਾਸ ਚ ਪੜਦਾ ਬਾਈ ਫੋਰਥ ਮਾਈ ਫੋਰਥ ਚ ਹਾਂ ਜੀ ਕਿਹੜੇ ਸਕੂਲ ਹੋਲੀ ਮਰੀ ਹੋਲੀ ਮਰੀ ਅੱਛਾ ਵੇਰੇ ਕੀ ਸਰਾਵ ਦੇ ਸ਼ੁਰੂਤ ਕਰਦਾ ਪੁਰੀ ਹਾਂ ਜੀ ਕੋਟੂ ਕੋਟਾ ਪੈਂਦੀ ਆ ਕਰੇ ਕਿ ਨਹੀਂ ਪੈਂਦੀ ਨਾ ਜੀ ਕਿਹਦੇ ਨਾਲ ਆਏ ਹੋਰੇ ਮਮਾ ਨਾਲ ਮੰਮੀ ਤੇ ਮੈਂ ਪੁੱਛੂੰਗਾ ਵੀ ਹਾਂ ਕਿਨੇ ਕੁੱਟ ਪੈਂਦੀ ਐ ਤੇ ਕਿਨੇ ਸ਼ਰਾਰਤ ਕਰਦਾ ਨਹੀਂ ਤੂੰ ਆਪ ਦੱਸ ਦੇ ਕੋਈ ਕੁੱਟ ਨਹੀਂ ਪੈਂਦੀ ਸੀ ਕੋਈ ਸ਼ਰਾਰਤ ਨਹੀਂ ਕਰਦਾ ਜੀ ਇੰਨਾ ਸਾਊ ਤਾ ਤੂੰ ਲੱਗਦਾ ਨਹੀਂ ਸਕਦਾ ਹਾਂ ਜੀ ਜਿੰਨਾ ਸਾਊ ਬਣਿਆ ਬੈਠਾ ਤੂੰ ਹਾਂ ਜੀ ਸ਼ਰਾਰਤਾਂ ਤਾਂ ਕਰਦਾ ਓਏ ਹਾਂ ਜੀ ਪੈਂਦੀ ਐ ਨੀ ਕੁੱਟ ਤਾਂ ਪੈਂਦੀ ਬਾਹਰ ਹਾਂ ਜੀ ਮੰਮੀ ਕਹਿੰਦੇ ਪੈਂਦੀ ਐ ਕੁੱਟ ਕਦੇ ਕਦੇ ਕਿਹੜੀ ਗੱਲੋਂ ਪੈਂਦੀ ਐ ਹਾਂ ਜੀ ਕਿਹੜੀ ਗੱਲੋਂ ਪੈਂਦੀ ਕੁੱਟ ਬਾਜੀ ਕਈ ਵਾਰੀ ਤਾਂ ਕਰਦਾ ਜੀ ਤਾਂ ਕਿਵੇਂ ਤਾਂਗ ਕਰਦਾ ਯਾਰ ਇਹਦਾ ਕੀ ਤੰਗ ਤੰਗੀ ਕਿਵੇਂ ਕਰਦਾਂ ਨੂੰ ਦੱਸ ਤੰਗ ਵਸ ਵੈਸੇ ਜੇ ਮਮਾ ਕੋਈ ਕੰਮ ਕਹਿੰਦੀ ਐ ਮੈਂ ਕਰਦਾ ਨਹੀਂ ਕਰਦਾ ਕਿਉਂ ਨਹੀਂ ਕੰਮ ਨਹੀਂ ਵੈਸੇ ਹੀ ਬੋਰ ਹੋਇਆ ਮੋਇ ਮੋਇ ਮੋਬਾਈਲ ਪਿੱਛੇ ਬੰਦੀ ਕੁੱਟ ਹਾਂਜੀ ਮੋਬਾਈਲ ਚ ਚਲਾਉਣ ਪਿੱਛੇ ਪੈਂਦੀ ਐ ਕੁੱਟ ਨਹੀਂ ਮੋਬਾਈਲ ਚ ਗੱਲਾਂ ਫੇਮਾ ਤਾਉ ਤੋਂ ਵੱਧ ਕੁੱਟਦਾ ਕੋਣਾ ਮੰਮੀ ਡੋੜ ਕੱਟਦੀ ਐ ਡੈਡੀ ਕੁੱਟਦਾ ਸਭ ਤੋਂ ਜ਼ਿਆਦਾ ਮਤਲਬ ਮਮਾ ਮੈਂ ਮੁੱਕਰ ਦੇ ਹਾਂਜੀ ਠੀਕ ਐ ਖਰਾਰ ਤਾਂ ਫਿਰ ਕਿਵੇਂ ਕਰਦਾ ਐ ਨਹੀਂ ਵਸ ਐਨੀ ਵੀ ਨਹੀਂ ਕਰਦਾ ਕਦੇ ਕਦੇ ਕਹਿਣਾ ਨਹੀਂ ਮੰਨਦਾ ਹੈਗਾ ਇਦਾਂ ਕਿ ਫਿਰ ਕੁੱਟ ਵਗੈਰਾ ਪੈ ਲੈਂਦੀ ਹੈ ਕਦੇ ਕਦੇ ਪੈਂਦੀ ਹੈ ਫਿਰ ਮਾਤਾ ਜੀ ਅਸੀਂ ਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਾਤਾ ਜੀ ਕਿਵੇਂ ਹੋ ਠੀਕ ਹੈ ਬੇਟੇ ਠੀਕ ਹੈ ਆਪ ਸੁਣਾਓ ਮਾਤਾ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਿਆਹ ਕੇ ਆਏ ਨੂੰ ਇਸ ਪਿੰਡ 'ਚ ਮੈਨੂੰ ਹੋ ਗਏ ਆਪਣਾ 87 ਹੋਇਆ ਦੇਖ ਲਿਓ ਆਪਣਾ ਹਾਂ 38 ਸਾਲ ਹੋ ਗਏ ਹੈ ਨਾ ਹਾਂ ਮਾਤਾ ਜੀ ਫਿਰ ਕਿਵੇਂ ਪਿੰਡ 'ਚ ਕਿੰਨਾ ਕੁ ਬਦਲਾਅ ਦੇਖਿਆ ਤੁਸੀਂ ਬਹੁਤ ਬੇਟੇ ਪਿੰਡ ਸੁਰੂਤੋ ਹੀ ਵਧੀਆ ਹੈ ਜੀ ਹਾਂ ਇਸ ਪਿੰਡ ਵਰਗਾ ਤਾਂ ਕੋਈ ਪਿੰਡ ਨਹੀਂ ਹੈਗਾ ਠੀਕ ਹੈ ਜੀ ਹਾਂ ਮਤਲਬ ਫਿਰ ਜਨਕਾ ਦੇ ਤੇ ਗਈ ਸੀ ਤੁਹਾਡੀ ਜਨਨ ਤਾਂ ਟਰਾਲੀਆਂ ਚ ਟਰੈਕਟਰ ਟਰਾਲੀਆਂ ਚ ਗਈ ਦੀ ਵਿਆਹ ਦੀ ਵਾਰ ਕੋਈ ਯਾਦ ਦੱਸੋ ਜਵਾਕਾਂ ਨੂੰ ਅੱਜ ਟਰਾਲੀਆਂ ਚ ਗਏ ਸੀ ਵਿਆਹ ਨਾਲ ਉੱਥੇ ਮੁੰਡੇ ਜਿਹੜੇ ਪਿੰਡ ਦੇ ਗਏ ਤੇ ਦਾਰੂ ਪੀ ਕੇ ਰੂੜੀਆਂ ਚ ਰੁਲਦੇ ਫਿਰਦੇ ਉਹਨਾਂ ਟਰਾਲੀਆਂ ਦੇ ਵਿੱਚ ਪਾ ਗਏ ਲੈ ਅੱਛਾ ਜੀ ਹਾਂ ਇਹ ਇਦਾਂ ਇਹ ਬਹੁਤ ਉਹ ਡੋਲੀ ਵਾਲੀ ਗੱਲ ਕਿਹੜੀ ਸੀ ਡੋਲੀ ਆ ਰਹੀ ਫੀਟ ਮੈਸਟਰ ਜੀ ਪਤਾ ਨਹੀਂ ਪਰ ਅੱਛਾ ਹਾਂਜੀ ਮਾਤਾ ਜੀ ਨਾਲ ਜੀ ਪਰ ਮਾਤਾ ਜੀ ਠੀਕ ਹੋ ਹਾਂਜੀ ਠੀਕ ਹੈ ਜੀ ਹਰ ਮਾਤਾ ਜੀ ਕੀ ਕਰਦੇ ਬਿਸਕਾਰ ਦਾ ਕੰਮ ਕਰਦੇ ਹਾਂ ਜੀ ਹਾਂਜੀ ਮਾਤਾ ਜੀ ਕਿਦਾਂ ਰਿਹਾ ਵੇ ਸਫਰ ਠੀਕ ਚੱਲ ਰਿਹਾ ਜੀ ਵਧੀਆ ਚੱਲ ਰਿਹਾ ਤੀਜਾ ਰੂਜਾ ਸਾਰੀਆਂ ਪੂਰੀਆਂ ਨੇ ਹਾਂਜੀ ਕੋਈ ਅਧੂਰੀ ਨਹੀਂ ਨਾ ਜੀ ਕੋਈ ਨਹੀਂ ਹੈਗੀ ਮਾਤਾ ਜੀ ਕਿਵੇਂ ਤੁਸੀਂ ਠੀਕ ਹੈ ਜੀ ਹੋਰ ਸਿੱਤਾ ਠੀਕ ਨਹੀਂ ਹਾਂਜੀ ਠੀਕ ਹੈ ਜੀ ਸਰਦੀ ਗੱਲ ਮਾਤਾ ਜੀ ਜਦੋਂ ਯਾਨੀ ਕਿ ਤੁਹਾਡੇ ਉਮਰ ਦੇ ਤੁਹੇ ਚਲੋ ਵਿਆਹ ਹੋਏ ਹੋਣਗੇ ਸਾਰੇ ਇਕੱਠੇ ਹੋਣਗੇ ਨਾ ਉਦੋਂ ਸਭ ਤੋਂ ਕਪਤੀ ਸੱਸ ਕਿਹੜੀ ਸੀਗੀ ਕਿੰਨਾਂ ਦੀ ਕੋਈ ਹੈ ਦੱਸੋ ਕਪਤੀ ਸੱਸ ਮੈਨੂੰ ਤਾਂ ਪਤਾ ਨਹੀਂ ਮੇਰੇ ਤਾਂ ਸੱਸ ਬਹੁਤ ਠੀਕ ਸੀ ਜੀ ਅੱਛਾ ਜੀ ਨਾ ਮੇਰੇ ਸੱਸ ਤਾਂ ਬਹੁਤ ਠੀਕ ਸੀ ਨਹੀਂ ਕੋਈ ਹੋਣੀ ਆ ਨਾਲ ਸੇ ਥਲੀ ਥੁਲੀ ਬਣ ਜਾਂਦੀਆਂ ਨੇ ਉਦੋਂ ਆਜੇ ਵਿਆਹ ਤੋਂ ਬਾਅਦ ਉਹ ਦਾਦੀ ਹੁੰਦੀਆਂ ਨੇ ਵੀ ਹਾਂ ਸਾਡੀ ਸੱਸ ਆ ਕੇ ਇੱਕਨ ਕਰਦੀ ਸਾਡੀ ਸੱਸ ਆ ਕਰਦੇ ਆ ਇਸ ਤਰ੍ਹਾਂ ਤਾਂ ਕਰਦੀ ਆ ਸਹਲੀਆਂ ਬਥੇਰੀਆਂ ਪਰ ਚੱਲ ਮੇਰੇ ਤੋਂ ਠੀਕ ਸੀ ਨਹੀਂ ਚੱਲ ਕਿਸੇ ਕੀ ਹੈ ਤੇ ਇਸ ਤਰ੍ਹਾਂ ਪਕ ਕਰਿੰਦੀ ਆ ਕੀ ਕਹਿੰਦੀ ਹੁੰਦੀ ਸੀਗੇ ਉਹਦੇ ਲਈ ਬੱਸ ਮੇਰੇ ਸਾਥ ਸਾਨੂੰ ਨਿਉ ਤੰਗ ਕਰਦੀ ਆ ਬਾ ਤੰਗ ਕਰਦੀ ਆ ਪਰ ਮੇਰੇ ਸਾਥ ਬਹੁਤ ਠੀਕ ਹੈ ਜੀ ਤੁਹਾਡੀ ਉਮਰ ਕਿੰਨੀ ਹੋ ਗਈ ਪਰ ਮਾਤਾ ਜੀ ਭਾਈ ਮੈਂ ਤੁਹਾਨੂੰ ਪਰਾਂ ਜੀ ਮੈਨੂੰ ਤਾਂ ਪਤਾ ਨਹੀਂ ਹੈ ਅੱਛਾ ਹਾਂ ਪਰ ਮਾਤਾ ਜੀ ਘਰੇ ਪਰਿਵਾਰ ਚ ਕੌਣ ਕੌਣ ਪਰਿਵਾਰ ਚ ਬਹੂਆਂ ਮੇਰੇ ਪੁੱਤ ਤੇ ਪੁੱਤਾਂ ਸਾਰਾ ਪਰਿਵਾਰ ਮੇਰਾ ਸਹੀ ਆ ਠੀਕ ਆ ਬਿਲਕੁਲ ਠੀਕ ਹੈ ਹਾਂ ਮਾਤਾ ਜਦੋਂ ਦੋ ਤੇਜਾਪੜ ਦੋਤੇ ਆਉਂਦੇ ਆ ਹਨਾ ਤੁਹਾਡੇ ਕੋਲ ਫਿਰ ਕਿੰਨਾ ਕੇ ਚਾ ਚੜਦਾ ਤੁਹਾਨੂੰ ਹੋ ਆਈ ਆਪਣਾ ਕਰਜੀ ਚਾਹ ਹਾਂਜੀ ਹਾਂਜੀ ਹਾਂ ਮਾਤਾ ਫਿਰ ਪੈਸੇ ਪੁੱਛ ਦਿੰਨੇ ਉਹਨੇ ਹੁਣ ਜਦੋਂ ਜਦੋਂ ਆਉਂਦੇ ਨੇ ਹਾਂ ਸਭ ਕੁਝ ਰਾਮ ਤਿਹਾਰ ਨੂੰ ਤਿੱਥਨੂ ਜੀ ਸਭ ਕੁਝ ਬੁਆ ਕਰਾਂ ਇੱਟ ਤੱਕ ਪਾਈ ਵੀ ਪਤੀ ਦੇ ਵੀ ਸਾਰੇ ਆ ਰਹੇ ਜੀ ਹਾਂ ਤਿਹਾਰ ਨੂੰ ਤਿੱਥਨੂ ਕੋਈ ਹੋ ਮੰਨਣਾ ਧੰਨਾ ਜੀ ਠੀਕ ਹੈ ਜੀ ਹਾਂ ਬੀਬੀ ਅਸੀ ਗੱਲ ਜੀ ਅਸੀ ਗੱਲ ਤੇ ਹੋਰ ਬੀਬੀ ਜੀ ਠੀਕ ਹੋ ਹਾਂ ਠੀਕ ਹੈ ਪੁੱਤ ਗੋਡੇ ਗੁੱਡੇ ਬਧੀ ਚੱਲੀ ਜਾਂਦੇ ਆ ਨਹੀਂ ਪੁੱਤ ਦੁਖਦੇ ਆ ਇੰਕੀ ਗੱਲ ਚਲਾਜ ਤੋਂ ਨਹੀਂ ਦੇਖਦੇ ਨਹੀਂ ਦੇਖਦੇ ਯਾਰ ਮਾੜਾ ਇੰਕੀ ਗੱਲ ਚਲਾਵਾ ਇਦੋਂ ਰਾਹ ਤੇ ਗੋਡੇ ਨਹੀਂ ਚੱਲਦੇ ਪੁੱਤ ਕੁਛ ਨਹੀਂ ਅੱਖਾਂ ਤੇ ਵੀ ਕੰਮ ਨਹੀਂ ਖਾ ਠੀਕ ਹੈ ਜੀ ਇਹ ਤਾਂ ਬਾਈ ਲੱਕ ਟੁੰਨਿਆਂ ਤੇ ਚੱਲਿਆ ਨਹੀਂ ਜਾਂਦਾ ਫਰਮਾਤਾ ਜੀ ਤੁਹਾਡੀ ਜਨ ਜ਼ਿਆਦਾ ਹੋਣਾ ਕਦ ਤੇ ਗਈ ਸੀ ਮੇਰੀ ਪੁੱਤ ਰਸਾ ਹੋਇਆ ਦੀ ਤੂੰ ਸਦੇ ਕੀ ਬਣੀ ਹੋਣੀ ਨਹੀਂ ਅਸੀਂ ਤਾਂ ਦੇਖੀ ਨਹੀਂ ਰਸਾ ਹੁੰਦੀ ਸੀ ਪਰ ਵਿਆਹ ਦੇ ਬਾਬ ਮਾਤਾ ਜੀ ਉਹ ਦੱਸੋ ਨਾ ਕੋਈ ਯਾਦ ਫਿਰ ਹੁਣ ਅਸੀਂ ਤਾਂ ਚਲੋ ਸਾਡੇ ਵੇਲੇ ਤਾਂ ਹੁਣ ਗੱਡੀਆਂ ਆ ਗਈਆਂ ਸਾਡੇ ਮਾਤਾ ਹੁਣ ਇਹ ਤਾਂ ਉਹ ਦੱਸ ਦਿੰਦੇ ਆ ਵੀ ਹਾਂ ਚਲੋ ਆ ਗੱਡੀ ਆਈ ਸੀ ਬਾਕੀ ਟਰਾਲੀ ਟਰਲੀ ਨੇ ਥੋੜਾ ਚਲੋ ਤੁਸੀਂ ਉਦੋਂ ਵੀ ਪੁਰਾਣੇ ਥੋੜਾ ਜਿਹਾ ਦੀ ਗੱਡੇ ਦੀ ਹਜ਼ਾਰਾਂ ਥਾਂਦੀਆਂ ਰੇਡੂ ਤੇ ਰੇਡੂ ਤੇ ਪੁੱਤ ਬਲਦਾਂ ਨਾਲ ਚੱਲਦੇ ਸੀ ਠੀਕ ਹੈ ਜੀ ਹਾਂ ਰਸਾ ਹੁਆਂ ਦੀ ਝੁੰਬੜ ਜਿਹਾ ਬਣਿਆ ਵਾ ਹਾਂਜੀ ਵੀ ਮਤਲਬ ਵਿੱਚ ਬੈਠ ਜਾਂਦੇ ਤਿੰਨ ਚਾਰ ਬੰਦੇ ਸੜਕ ਤੇ ਮਤਲਬ ਹੁਣ ਹੁਣ ਦੇ ਵਿਆਹ ਤੇ ਪੁਰਾਣੇ ਵਿਆਹਾਂ 'ਚ ਬਹੁਤ ਫਰਕ ਸਾਨੂੰ ਜਿੰਨਾਂ 'ਕਿ ਲੱਗਦਾ ਕਿਉਂਕਿ ਅਸੀਂ 15-20 ਸਾਲ ਹੋ ਗਏ ਸਾਨੂੰ ਚਲੋ ਦੇਖਦੇ ਆ ਨੂੰ ਵੀ ਵਿਆਹ ਜਿਹੜੇ ਸਾਨੂੰ ਸੁਰਤ 'ਚ ਅਸੀਂ ਦੇਖੇ 20 ਕ ਸਾਲ ਹੋ ਗਏ ਉਹਨੇ ਸੁਰਤ 'ਚ ਅਸੀਂ ਉਹਨਾਂ ਹੀ ਵਿਆਹਾਂ 'ਚ ਬਹੁਤ ਬਦਲਾਅ ਦੇਖ ਲਿਆ ਥੋੜੇ ਵੇਲੇ ਵਿਆਹ ਕਿਵੇਂ ਹੁੰਦੇ ਸੀਗੇ ਉਦੋਂ ਵਧੀਆ ਹੁੰਦੇ ਪੁੱਤ ਸਾਦਾ ਖਾਣਾ ਬਸ ਕੋਈਮੀ ਲੋਕ ਕੋਈ ਕਰਦਾ ਉਹਦਾ ਸੀ ਬਰਫੀ-ਪੁਫੀ ਨਹੀਂ ਰੱਡੂ ਜਦੇਬੀ ਹਾਂ ਮਾਹ ਕੀ ਦਾਲ ਠੀਕ ਹੈ ਦਾਲ ਚੌਲ ਠੀਕ ਹੈ ਹਾਂ ਗਰੀਬੀ ਬਹੁਤ ਹੁੰਦੀ ਸੀ ਪੁੱਤ ਪਰ ਸ਼ਾਂਤੀ ਹੁੰਦੀ ਸੀ ਪਰ ਇਹ ਉਦੋਂ ਬੜੀ ਭਾਈਚਾਰਕ ਸੰਜ ਬਹੁਤ ਹੁੰਦੀ ਸੀ ਨਾ ਅੱਜ ਕੱਲ ਤਾਂ ਵਿਆਹਾਂ ਦੇ ਵਿੱਚ ਜਿਵੇਂ ਇੱਕ ਦਿਨ ਜੇ ਬਸ ਮੁੱਕ ਜਾਂਦੇ ਵਿਆਹ ਉਦੋਂ ਆਪਣੀ ਆਸਪਾਸ ਤਾਂ ਰਹਿੰਦੇ ਪੰਛੀ ਦਿਨ ਜਿਹੜਾ ਆਪਣਾ ਟੱਬਰ ਹੈ ਉਹ ਪੰਜ ਛੇ ਦਿਨ ਰਹਿੰਦਾ ਪੰਡਵਾੜ ਸਾਹਿਬ ਤੋਂ ਸ਼ੁਰੂ ਹੋ ਜਾਂਦਾ ਇੱਕ ਦੋ ਪਹਿਲੇ ਹੀ ਹਫ਼ਤਾ ਰਹਿੰਦਾ ਮੈਂ ਹਫ਼ਤੇ ਇਤਨਾ ਜਿਹੜਾ ਟੱਬਰ ਹੈ ਚੁੱਲ੍ਹੇ ਚੱਗ ਨਹੀਂ ਬਾਲਦਾ ਉਹਨਾਂ ਦੇ ਘਰੇ ਰੋਟੀ ਖਾਂਦੇ ਹਾਂ ਲੰਗਰੀ ਰੋਟੀ ਪਕਾਉਂਦੇ ਉਹ ਸ਼ਹਿਰ ਵਾਲਾ ਦਾ ਜਿਹੜੇ ਵਿਆਹ ਨੇ ਉਹਦਾ ਇੱਕ ਦਿਨ ਚ ਸਾਡੇ ਤੇ ਮੁੱਕ ਜਾਂਦੇ ਸਾਡੇ ਤੋਂ ਰਿਸ਼ਤੇਦਾਰ ਆਉਂਦੇ ਆ ਵਿਆਹ ਲੈ ਦਿਨ ਆਉਂਦੇ ਆ ਉਦੋਂ ਹੀ ਚਲੇ ਜਾਂਦੇ ਆ ਉਹ ਤਾਂ ਕੋਈ ਕਿ ਜਾਣਾ ਪੈਂਦਾ ਮਜਬੂਰੀ ਨੂੰ ਜੀ ਬਹੁਤ ਔਖਾ ਉੱਥੇ ਜਾ ਕੇ ਤਾਂ ਰੋਟੀ ਪਾਣੀ ਵੀ ਖਾਣਾ ਸੁਧਣੀ ਇਹਨੂੰ ਪਤਾ ਮੇਰੇ ਵਰਗੀ ਤਾਂ ਜਾ ਕੇ ਭੁੱਖੀ ਹੋ ਰਹਿੰਦੀ ਆ ਕਿ ਸਾਡੇ ਦਾ ਰੋਟੀ ਮੀਟ ਖਾਂਦੇ ਬਿੰਦੇ ਜਿਹੜਾ ਪੈਦਾ ਕੁਝ ਖਾ ਲਿਆ ਖਾ ਲਿਆ ਨਹੀਂ ਬੱਸ ਕਿੰਨਾ ਬੜੇ ਬਈ 10 ਬੜੇ ਬਈ ਜਦ ਉਹਨਾਂ ਟਾਈਮ ਤਾਂ 10 ਬਹੁਤ ਹੁੰਦੀ ਜਿਉ ਜੋ ਨਹੀਂ ਦੇਖੀ ਫਿਰ ਜੋ ਮਿਲੀ ਨੇ ਜੀ ਟਰਾਈ ਦਾ ਬਹੁਤ ਕਰੀ ਆ ਜੀ ਸਹੀ ਹਾਂ ਜੀ ਕਿਹੜੇ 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 ਮਹਿਕਮੇ ਜੀ ਟਰ ਇਹ ਲਾਦਾ ਮਿਲਟਰੀ ਚ ਵੀ ਕਰੀ ਆ ਜੀ ਆਪਣਾ ਮੀਟਰ ਰੀਡਰ ਬਿਜਲੀ ਬੋਰਡ ਚ ਬਹੁਤ ਕਰੀ ਬਹੁਤ ਜਗਨ ਟ੍ਰਾਈ ਕਰੀ ਆ ਜੀ ਪਰ ਰਹਿ ਕਿਉਂ ਜਾਂਦੇ ਸੀ ਬਸ ਕਿਸਮਤ ਸਹੀ ਹਾਂਜੀ ਟੈਸਟ ਉਸ ਕਲੀਅਰ ਕਰ ਲੈਂਦੇ ਹਾਂ ਹਾਂਜੀ ਹਾਂ ਟੈਸਟ ਕਰੀ ਲਓ ਕਰ ਦਿੰਦੇ ਆ ਫੇਰ ਤਾਂ ਮਿਲਣੀ ਚਾਹੀਦੀ ਜਦੋਂ ਟ੍ਰਾਇਲ ਵੀ ਕਲੀਅਰ ਕਰ ਲੈ ਟੈਸਟ ਵੀ ਕਲੀਅਰ ਕਰ ਲੈ ਚਲੋ ਬਾਈ ਜੀ ਤੁਹਾਨੂੰ ਦੱਸ ਰਿਹਾ ਕਿਸਮਤ ਨਹੀਂ ਸਾਥ ਦੇ ਆ ਠੀਕ ਹੈ ਹਾਂ ਬਾਈ ਫਿਰ ਕੋਈ ਦੱਸੋ ਪਿੰਡ ਦੇ ਜਵਾਨੀ ਦੀ ਆਜ਼ਾਦਾਂ ਕਿਵੇਂ ਰਹੀ ਜਵਾਨੀ ਬਚਪਨ ਕਿੱਦਾਂ ਰਿਹਾ ਠੀਕ ਰਿਹਾ ਜੀ ਬਹੁਤ ਵਧੀਆ ਰਿਹਾ ਜੀ ਬਹੁਤ ਚੰਗੀ ਰਹੀ ਜ਼ਿੰਦਗੀ ਹਾਂਜੀ ਬਚਪਨ ਦੀ ਕੋਈ ਜਿਆਦਾ ਜੁੱਧ ਦੱਸੋ ਸਾਂਝੀਆ ਕਰੋ ਬਾਜੀ ਹੁਣ ਕੈਮਰੇ ਸਾਹਮਣੇ ਕੀ ਕਰੀਏ ਬਚਪਨ ਜੀ ਕੀ ਕਰਦੇ ਜਿਆਦਾ ਸਭ ਤੋਂ ਵੱਧ ਸ਼ਰਾਰਤਾ ਜਾਂ ਕੁਝ ਵੀ ਕਿਵੇਂ ਕੋਈ ਵਧੀਆ ਗੱਲਬਾਤ ਬਚਪਨ ਦੀ ਕੋਈ ਯਾਦ ਹੋਣੀ ਆ ਜਿਹੜੀ ਅੱਜ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ ਇੱਕ ਵਾਰ ਨਾ ਜੀ ਅਸੀਂ ਆਪਣੇ ਰਿਸ਼ਤੇਦਾਰ ਲਿਗਾ ਸਾਨੂੰ ਸਾਡਾ ਫੂਫਾ ਮਿਲਟਰੀ ਚ ਸੀ ਅੱਛਾ ਜੀ ਉਹ ਮਕਾਨ ਲਗਿਆ ਜੀ ਬਣਾਣ ਸਾਨੂੰ ਲੈ ਕੇ ਗਿਆ ਵੀ ਚਲੋ ਕੰਮ ਕਰਾਵਾਂਗੇ ਉਹਨਾਂ ਕੋਲੋਂ ਜੀ ਇੱਕ ਕੋਈ 85 86 ਦੀ ਗੱਲ ਐ ਠੀਕ ਹੈ ਜੀ ਸਾਨੂੰ ਲੱਗਦਾ ਵੀ ਨਲਕਾ ਘੇੜੂ ਤੁਸੀਂ ਅੱਛਾ ਜੀ ਨਲਕੇ ਘੇੜਦੇ ਸੀ ਹਾਂਜੀ ਹਾਂਜੀ ਅਸੀਂ ਕਿਹਾ ਵੀ ਰਿਸ਼ਤੇਦਾਰੀ ਚ ਆਈਆਂ ਇੱਥੇ ਵੀ ਆ ਕੇ ਫਸ ਗਏ ਆਪਾਂ ਫਿਰ ਉਹਦੇ ਬਜਰੀਆਂ ਇਕੱਠੀ ਕਰੀ ਬਰੀਕ ਬਰੀਕ ਨਲਕੇ ਵਿੱਚ ਪਾ ਦੀ ਸਾਰੇ ਭਰ ਦਿਆ ਉਹ ਬਸ ਰਿਸ਼ਤੇਦਾਰ ਅਗਲਾ ਦਿਨ ਛੱਡਿਆ ਸਾਨੂੰ ਘਰ ਆ ਉਹ ਉਦੋਂ ਇਹ ਵੀ ਹੁੰਦਾ ਜੀ ਕੰਮ ਤੋਂ ਬਚਣ ਦਾ ਤਰੀਕਾ ਇੱਕ ਹੀ ਹੁੰਦਾ ਸੀ ਵੀ ਸ਼ਰਾਬ ਵੀ ਤੇ ਘਰ ਵੀ ਕੰਮ ਕਰਨਾ ਰਿਸ਼ਤੇਦਾਰੀ ਚ ਵੀ ਕੰਮ ਕਰਨਾ ਫਿਰ ਕੀ ਕਰੇ ਇੱਥੇ ਜਾ ਕੇ ਜੀ ਤੁਸੀਂ ਕੀ ਕਰਦੇ ਰਹੇ ਮੈਂ ਚੌਂਕੀਦਾਰਾ ਕਰ ਰਿਹਾ ਹਾਂ ਸਰਕਾਰੀ ਪਿੰਡ ਦਾ ਠੀਕ ਹੈ ਤਾਂ ਉਹ ਚੌਂਕੀਦਾਰਾਂ ਦਾ ਕਹਿੰਦੇ ਪਿੰਡ 'ਚ ਹੋ ਰਹੀ ਹੈ ਇੱਕ ਲਗ ਵਧੀਆ ਰਤਵਾ ਹੁੰਦਾ ਵੀ ਚੌਂਕੀਦਾਰ ਆ ਕੇ ਸਾਰੇ ਡਰਦੇ ਹੁੰਦੇ ਆ ਤੂੰ ਆਪਣਾ ਹੌਂ ਨਹੀਂ ਕੋਈ ਡਰਦਾ ਜੇ ਪਹਿਲਾਂ ਰੋਬ ਹੁੰਦਾ ਹੀ ਪੂਰਾ ਪਹਿਲਾਂ ਪੂਰਾ ਰੋਬਤਾ ਜੇ ਹੁਣ ਨਹੀਂ ਕੋਈ ਡਰਦਾ ਕਿਵੇਂ ਹੁੰਦਾ ਸੀ ਮਾੜਾ ਦੱਸੋ ਰੋਬ ਕਿਵੇਂ ਹੁੰਦਾ ਸੀ ਠੀਕ ਹੈ ਪਹਿਲਾਂ ਮੇਰਾ ਡੈਡੀ ਦਾ ਚੌਂਕੀਦਾਰ ਜੀ ਇੱਥੇ ਬਾ ਮੈਨੂੰ ਹੋ ਨਹੀਂ ਮਿਲੇਗਾ 8-9 ਸਾਲ ਹੋ ਗਏ ਜੀ ਠੀਕ ਹੈ ਜੀ ਹਾਂ ਜੀ ਉਹ ਦੱਸੋ ਉਹਨਾਂ ਕੋਈ ਚੌਂਕੀਦਾਰ ਹੁੰਦੇ ਤਾਂ ਚਲੋ ਰਾਤ ਦੇ ਅਫਰਤ ਜਿਆਦਾ ਬੜੀਆਂ ਹੁੰਦੀਆਂ ਨੇ ਉਹ ਦੱਸੋ ਕੁਝ ਹੁਣ ਤਾਂ ਪਹਿਰੇ ਹੀ ਨਹੀਂ ਲੱਗਦੇ ਜੇ ਹੁਣ ਤਾਂ ਇੱਕਾ ਚੋਰੀਆਂ ਦਿਨ ਚ ਹੋ ਰਹੀਆਂ ਪਹਿਲਾਂ ਰਾਤ ਨੂੰ ਹੋਇਆਂ ਸੀਆਂ ਜੀ ਜਿਵੇਂ ਉਹ ਕਹਿੰਦੇ ਨੇ ਜਾਗਦੇ ਰਹੋ ਇੱਕ ਵਾਰ ਬੋਲ ਕੇ ਦਿਖਾ ਦਿਓ ਹਾਂ ਇਹ ਤੋਂ ਬੋਲ ਕਿਵੇਂ ਕਿਵੇਂ ਬੋਲਦੇਗਾ ਜਾਗਦੇ ਰਹੋ ਜੀ ਥੋੜਾ ਜਿਹਾ ਹੋਵੇਂ ਨਹੀਂ ਜਿਵੇਂ ਰਾਤ ਨੂੰ ਬੋਲਦੇ ਨੇ ਉਹ ਆਵਾਜ਼ ਕੱਢ ਕੇ ਦਿਖਾਓ ਨਾ ਫੇਰ ਲੋ ਜਾਗਦੇ ਰਹੋ ਜੀ ਜਾਗਦੇ ਰਹੋ ਜੀ ਵੜਕ ਆਈ ਨਹੀਂ ਵੜਕ ਹੈ ਨਹੀਂ ਗਲਾ ਖਰਾਬ ਹੋ ਰਿਹਾ ਸਾਰਾ ਗਲਾ ਖਰਾਬ ਨਹੀਂ ਆਇਆ ਨਹੀਂ ਰਾਤ ਨੂੰ ਦੋ ਅੱਧੀ ਅੱਧੀ ਵਾਰ ਤਾਂ ਸਾਡੇ ਵਰਗੇ ਰਾਤ ਨੂੰ ਨਾ ਸੁੱਤੇ ਪਿਆ ਨੂੰ ਆਇਆ ਹੁੰਦਾ ਵੀ ਯਾਰ ਚੌਕੀਦਾਰ ਫੜ ਲੀਏ ਸੌਣ ਹੀ ਨਹੀਂ ਦੇ ਰਿਹਾ ਗਲਾ ਖਰਾਬ ਹੋ ਰਿਹਾ ਸਾਰਾ ਕੋਈ ਨਾ ਇੱਕ ਅਦੀ ਆਵਾਜ਼ ਕੱਢ ਕੇ ਜਿਵੇਂ ਸਾਰਾ ਗਲਾ ਖਰਾਬ ਹੋ ਰਹਿਣ ਦੇ ਨਹੀਂ ਜਾਗਦੇ ਰਹੋ ਜੀ ਹੁਣ ਥੋੜੀ ਜਿਹੀ ਵੜਕ ਆਈ ਸਾਰੇ ਦਰਸ਼ਕ ਨੂੰ ਬੋਲਦੇ ਸਸਿਕਲ ਬੋਲਦੋ ਨਾ ਅਸੀਂ ਚੰਗੇ ਵਾਈਕੂ ਚਿਕਾਚਾ ਸਤ ਸ੍ਰੀ ਅਕਾਲ ਗੁੱਡ ਮਾਰਨਿੰਗ ਕਰੋ ਸਾਰਿਆਂ ਨੂੰ ਕੋ ਮੁੰਡੀ 50 ਸਰੀ ਗੁੱਡ ਮਾਰਨਿੰਗ ਬੋਲੋ ਗੁੱਡ ਮਾਰਨਿੰਗ ਬੋਲੋ ਬੇਟਾ ਕੋ ਮੁੰਡੀ ਗੁੱਡ ਮਾਰਨਿੰਗ ਅਮਨ ਬਾਈ ਕੀ ਕਰਦੇ ਹੋ ਮੈਂ ਜੀ ਜਰਨਲਿਜ਼ਮ ਕਰੀ ਹੋਈ ਹੈ ਜੀ ਸਾਡੇ ਵਾਲੇ ਫੀਲਡ ਚ ਆਉਣਾ ਫਿਰ ਹਾਂ ਜੀ ਤੁਹਾਡੇ ਵਾਲੇ ਫੀਲਡ ਚ ਆਣਾ ਜੀ ਆਪਾਂ ਨੇ ਹਾਂ ਚਲੋ ਫਿਰ ਦੱਸੋ ਕਿਵੇਂ ਕਰੋਗੇ ਐਂਕਰਿੰਗ ਬਾਜੀ ਜਿਵੇਂ ਤੁਸੀਂ ਕਰਦੇ ਹੋ ਪੈਰ ਤੋ ਚਲੋ ਠੀਕ ਹੈ ਇੱਕਾ ਚਲੋ ਮੰਨ ਲਓ ਵੱਡੀ ਖਬਰ ਆ ਗਈ ਕੋਈ ਬ੍ਰੇਕਿੰਗ ਦਿੱਤੀ ਨੇ ਕਿਵੇਂ ਬੋਲੋਗੇ ਦੋਸਤੋ ਬਾਜੀ ਜਿਵੇਂ ਐਂਕਰ ਸਟੂਡੀਓ 'ਚ ਖੜਾ ਹੁੰਦਾ ਜੀ ਕਿਵੇਂ ਮੰਨ ਲਓ ਤੁਸੀਂ ਐਂਕਰ ਹੋ ਯਾਰ ਮੰਨ ਲਓ ਤੁਸੀਂ ਐਂਕਰ ਹੋ ਤੁਸੀਂ ਬੋਲ ਕੇ ਦਿਖਾਓ ਕੋਈ ਮੰਨ ਲਓ ਜੀ ਹੁਣ ਤੁਹਾਡੇ ਤੁਹਾਡੇ ਸਮਾਂ ਹੈ ਕਿ ਤੁਸੀਂ ਬੋਲੋ ਹੁਣ ਜੀ ਸਾਡੀ ਬੋਲੀ ਹੈਗੀ ਜੀ ਪਵਾਦੀ ਜਿਵੇਂ ਹਾਂ ਜੀ ਜਿਹਨੇ ਹੁਣ ਸਾਡੇ ਬੱਕਰੀਆਂ ਉਹ ਖੇਤ 'ਚ ਬੱਕਰੀਆਂ ਵੜ ਗਈਆਂ ਸਾਰਾ ਖੇਤ ਖਾ ਗਈਆਂ ਐ ਐਦਾਂ ਖਬਰਾਂ ਚ ਲਾ ਦੇਣੀ ਜੀ ਪਿੰਡ ਦੀਆਂ ਸਾਰੀਆਂ ਆਪਾਂ ਦਾ ਪਿੰਡ ਦਾ ਹੀ ਕਵਰ ਕਰਨਾ ਜੀ ਬਾਹਰ ਬਈ ਕਾਲਜ ਕਿਵੇਂ ਵਧੀਆ ਚੱਲੀ ਜਾਂਦਾ ਹਾਂਜੀ ਹਾਂਜੀ ਵਧੀਆ ਚੱਲੀ ਜਾਂਦਾ ਜੀ ਪਰ ਵਿਆਹ ਵੀ ਉਹਦਾ ਕੀ ਸੀਗਾ ਵਿਆਹ ਦਾ ਜੀ ਅਲੀ ਕਰਵਾ ਦੇ ਨਾ ਇਸ ਦਾ ਰਸਤੇ ਸੱਲੀ ਵੀ ਲੱਭੀ ਹੋ ਕਿ ਨਹੀਂ ਪੈਸਾ ਨਹੀਂ ਬੰਦਾ ਆਉਂਦਾ ਮੇਰੀ ਸੱਲੀ ਪਰਦਾ ਇਹਦੀ ਵੀ ਹੈਗੀ ਹੈ ਇਹ ਐਦਾਂ ਹੋ ਹੀ ਨਹੀਂ ਸਕਦਾ ਇਹਦੀ ਨਾ ਹੋਈ ਇਹਦਾ ਗੱਲ ਕਰਦੇ ਇਸ ਤਰ੍ਹਾਂ ਇੱਧਰ ਕਿਵੇਂ ਤੰਗ ਫਰਿਆਨੀ ਇੱਧਰ ਵੀ ਐਦਾਂ ਹੀ ਆ ਫੁੱਲ ਸੀਨ ਹੈ ਜੀ ਜੋ ਇਹ ਕਰਦਾ ਹੀ ਅਸੀਂ ਉਹੀ ਫੇਰ ਅਸੀਂ ਕਰਦੇ ਹਾਂ ਜੀ ਹਾਂਜੀ ਵਰ ਤਾਂ ਗੰਗਾ ਪ੍ਰਸ਼ਨ ਸਭ ਤੋਂ ਵੱਧ ਕਿਵੇਂ ਕਰਦੇ ਹਾਂ ਜੀ ਉਹੀ ਗੰਗਾ ਨੇ ਲਾ ਗਈ ਕਦੀ ਇਹਦਾ ਫੋਨ ਖੋਸ ਕੇ ਕੀਤੀ ਲਗਾਉਦੀ ਨਾਈ ਕਦੇ ਖੋਸੀ ਕਿਹੜਾ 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 ਗਾਣਾ ਕਿਹੜਾ ਲਾਉਣੀ ਹੈ ਹਾਈ ਗਾਣਾ ਕਿਹੜਾ ਲਾਉਣੀ ਹੈ ਉਹ ਤਾਂ ਹੀ ਬਸ ਹੁਣ ਯਾਦ ਨਹੀਂ ਆ ਰਿਹਾ ਬਹੁਤ ਗਾਣੇ ਆਈ ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ ਠੇਕਿਆਂ ਤੋਂ ਆਮ ਮਿਲਦੀ ਜੀ ਐਦਾਂ ਦੇ ਗਾਣੇ ਆ ਜੀ ਲਾ ਦਿੰਦੇ ਆ ਜੀ ਜਿਵੇਂ ਕਦੇ ਕੋਈ ਰੋਮੈਂਟਿਕ ਗਾਣਾ ਲਾਦੇ ਆ ਜੀ ਬੈ ਇੰਹੀ ਹਾਂਸੀ ਮਜ਼ਾਕ ਚੱਲਦਾ ਰਹਿੰਦਾ ਹੈ ਜੀ ਸਾਡਾ ਸਰਕਲ ਹੈਗਾ ਵਧੀਆ ਜੀ ਸਾਰੇ ਸਰਦਾਰ ਬੰਦੇ ਜੀ ਸਾਡੇ ਸਰਕਲ ਚ ਹਾਂਜੀ ਬਾਕੀ ਹੋਰ ਕੰਮਕਾਰ ਕਰੀਦੇ ਆ ਜੀ ਘਰ ਦੇ ਮਾੜੇ ਮੋٹے ਬਾਕੀ ਕਰਕੇ ਨੂੰ ਤੰਗ ਪਰੇਸ਼ਾਨ ਵੀ ਕਰੀਦਾ ਹੈ ਜੀ ਕੋਈ ਕੰਮ ਟਾਈਮ ਤੇ ਨਹੀਂ ਕਰਨਾ ਜਿਵੇਂ ਕਰਕੇ ਨੇ ਕਹਦੇ ਨਾ ਕੋਈ ਨਾ ਕਰਦਾਂਗੇ ਐਦਾਂ ਕਰਕੇ ਜੀ ਬਸ ਕਰੋ ਫਿਰ ਛਤਰ ਛਤਰ ਪੈਂਦੇ ਪੂਰੇ ਜੀ ਪੂਰੇ ਛਤਰ ਜੀ ਬਾਪੂ ਜੀ ਬੁਰੇ ਛਤਰ ਮੈਂ ਹਾਂਜੀ ਹਾਂਜੀ ਪੂਰੇ ਛਤਰ ਪੈਂਦੀ ਕਿ ਤੋ ਬੇਬੇ ਤੋਂ ਪੈਂਦਾ ਕਿ ਬਾਪੂ ਤੋਂ ਨਾ ਨਾ ਬਾਪੂ ਤੋਂ ਹੀ ਪੈਂਦੇ ਆਂ ਜੀ ਹਾਂਜੀ ਸਰ ਰਿਸ਼ਤੇ ਦੀ ਗੱਲ ਵੀ ਆਪਾਂ ਹੁਣੀ ਤੋੜ ਲੈਨੇ ਸਾਰੇ ਬੈਠੇ ਆਂ ਨਾ ਜੀ ਨਾ ਜੀ ਬਾਪੂ ਜੀ ਹੁਣੇ ਬੈਠੇ ਆ ਰਿਸ਼ਤੇ ਦੀ ਗੱਲ ਕਰ ਲੈਨੇ ਜੁੱਤੀ ਵੀ ਨਹੀਂ ਪਾਈ ਵੀ ਆ ਜੀ ਬਾਪੂ ਕੇ ਜੁੱਤੀ ਤਾਂ ਚਲ ਨਹੀਂ ਟੀਵੀ ਸਾਹਮਣੇ ਪੈਂਦੀ ਆ ਨਾ ਨਾ ਆਪਾਂ ਆਪਾਂ ਮੇਰੀ ਗੱਲ ਸੁਣੋ ਆਪਾਂ ਰਿਸ਼ਤੇ ਦੀ ਗੱਲ ਤੋੜ ਲੈਨੇ ਆਂ ਤਾਂ ਗੱਲ ਕਰੋ ਦੱਸ ਦੋ ਕੁੜੀ ਬਾਰੇ ਨਾ ਜੀ ਨਾ ਇਹਦਾਂ ਦਾ ਮੌਕਾ ਬਾਰ-ਬਾਰ ਥੋੜੀ ਮਿਲਦਾ ਨਹੀਂ ਗਿਆ ਜੀ ਰੋਟੀ ਵੀ ਖਾਣੀ ਰੱਦ ਗਈ ਜੀ ਅ ਚੱਲੇ ਨਗਾ ਹੀ ਕਰਾਓ ਮੇਰਾ ਰਿਸ਼ਤਾ ਹੀ ਕਰੋ ਗੋਣੋ ਮੋ ਚੁੱਲਾ ਨਹੀਂ ਮੈਂ ਤਾਂ ਤਿਆਰ ਆਂ ਬਾਈ ਫਿਰ ਘੁੰਮਣ ਘੁੰਮਣ ਕਿੱਥੇ ਜਾਂਦੇ ਹੋ ਬਾਜੀ ਚੰਡੀਗੜ੍ਹ ਹੈ ਜੀ ਆਪਣਾ ਮੇਨ ਬਾਕੀ ਜੇ ਸਲਾਮ ਆਂਦੀ ਆ ਪਾੜਾ ਵੱਲ ਮਾੜਾ ਮੋਠਾ ਜਾ ਜਾਂਦੇ ਆ ਜੀ ਬਾਪੂ ਜੀ ਨੂੰ ਪਾਦੀ ਹੈ ਸੁਸਾਰ ਸ਼ਵਰ ਤੁਹਾਡੀ ਹਾਂ ਨਾ ਜੀ ਨਾ ਕੋਈ ਨਾ ਬਾਪੂ ਜੀ ਸਾਹਮਣੇ ਬੈਠੇ ਖਲੀ ਦਾ ਜੀ ਜ਼ਮੀਨ ਦੀ ਵੰਡ ਵੀ ਨਹੀਂ ਹੋਈ ਬਾਪੂ ਨੇ ਇਦਾਂ ਹੀ ਬੇਦਕਲ ਕਰਦੇ ਨੇ ਜੀ ਚੱਲਾ ਜੇ ਬਾਈ ਫਿਰ ਆਪਾਂ ਚੱਲੀ ਬਾਪੂ ਜੀ ਕੋਲ ਚੱਲਾ ਫਿਰ ਆਜੋ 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 ਆਰੇ ਬਾਪੂ ਜੀ ਕੋਲ ਚੱਲ ਜੀ ਹਾਂ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰ ਸੋ ਲਈ ਮੁੰਡੇ ਦੀਆਂ ਗੱਲਾਂ ਹਾਂਜੀ ਫਿਰ ਹੁਣ ਕੀ ਪਲਾਨ ਹੈ ਤੁਹਾਡਾ ਬੇਦਖਲ ਕਰਨਾ ਜਾਂ ਰਿਸ਼ਤਾ ਮਨਜ਼ੂਰ ਆ ਨਾ ਰਿਸ਼ਤਾ ਕਰਾਂਗੇ ਜੀ ਹੈ ਜੀ ਰਿਸ਼ਤਾ ਕਰਾਂਗੇ ਜੀ ਉਦੋਂ ਪਹਿਲਾਂ ਮਾਰਕਟ ਹੋਣੀ ਹੈ ਜਾਂ ਨਾ ਨਾ ਪਿਆਰ ਮੁਹੱਬਤ ਇਹਨੂੰ ਦੇਣਾ ਕਿ ਨਹੀਂ ਦੇਣਾ ਤੇ ਨਾ ਜੀ ਬਾਪੂ ਵਾਲਾ ਯਾ ਤੂੰ ਉਹ ਤੇ ਲੱਗਿਆ ਟੀਵੀ ਤੇ ਮੂਰੀ ਨਾ ਦੇਣਾ ਜੀ ਦੇਣਾ ਫੇਰੇ ਫਿਰ ਕਿਵੇਂ ਕਟਾਈ ਕਿਵੇਂ ਕਰਨੀ ਹੁਣ ਦੱਸੋ ਹੁਣ ਤੁਹਾਨੂੰ ਪਤਾ ਲੱਗ ਗਿਆ ਮੁੰਡੇ ਦੀ ਗੱਲ ਵੈਦ ਹੈਗੇ ਚਲੋ ਬਾਕੀ ਰਿਸ਼ਤੇ ਵਾਲਿਆਂ ਨੂੰ ਤੁਸੀਂ ਦੇਤਾ ਜਵਾਬ ਹੈ ਨਹੀਂ ਵੀ ਹੋਰ ਰਿਸ਼ਤੇ ਵਾਲਿਆਂ ਨੂੰ ਤਾਂ ਹੁਣ ਕਰਨਾ ਨਹੀਂ ਹਾਂਜੀ ਠੀਕ ਹੈ ਜੀ ਫੋਟੋ ਫੋਟੋ ਦਿਖਾਈਏ ਕਿ ਨਹੀਂ ਹੈ ਜੀ ਨਾ ਦਿਖਾਈ ਨਹੀਂ ਜੀ ਮੇਰੇ ਬੱਚੇ ਨੂੰ ਹਰ ਮੇਰੀ ਬਹੂ ਨੇ ਕੀ ਸੇਵਾ ਕਰਾ ਬਹੂ ਠੀਕ ਹੈ ਜੀ ਹਾਂ ਜਿੱਤਰਾ ਹੀ ਮੇਰੀ ਹੋਰੀ ਸੇਵਾ ਇਤਨੀ ਮੇਰੀ ਪੁੱਤੇ ਦੀ ਬਹੂ ਕਰਾ ਠੀਕ ਹੈ ਜੀ ਇਹਨੂੰ ਰੋਟੀ ਪਾਣੀ ਸਾਰੀ ਚੀਜ਼ਾਂ ਮੀਣਾ ਠੀਕ ਹੈ ਹਾਂ ਪਰ ਬਚੋਲਣ ਬੇਬੇ ਜੀ ਤੁਸੀਂ ਬਣਾਓਗੇ ਹੈ ਬਚੋਲਣ ਤੁਸੀਂ ਬਣਾਓਗੇ ਆਪਣੇ ਦੋਤੇ ਦੀ ਪੁੱਤੇ ਦੀ ਬਚੋਲਣ ਕਿਉਂ ਬਚੋਲਣ ਤੋ ਕਰਮਾ ਕਿ ਬਚੋਲਣ ਬਾਈ ਨਹੀਂ ਫਿਰ ਵੀ ਚਲੋ ਮੇਕਨੌੜ ਤੇ ਤਾਂ ਬਥੇਰੇ ਰਿਸ਼ਤੇ ਆ ਰਹੇ ਨੇ ਨਹੀਂ ਲੰਦੇ ਮੇਰੇ ਕਨੌੜ ਭਿਓਕੇ ਬਾਈ ਅੱਛਾ ਜੀ ਹਾਂ ਨਹੀਂ ਨਹੀਂ ਹੰਨਦੇ ਮੰਨਦੇ ਨਹੀਂ ਹਾਂ ਮੰਨਣਾ ਹਣ ਬੇਬੇ ਕਿਤੇ ਮੰਨੀ ਤੇ ਬੈਠੇ ਹੋ ਬਿਲ ਨਹੀਂ ਹੋਰ ਨਾ ਕਨੌੜ ਤੇਥੋਂ ਬਾਈ ਹਮ ਲੰਦੇ ਨਹੀਂ ਮੈਂ ਕਨੌੜ ਹੁਣ ਥੋੜੇ ਤੇ ਥੋੜੇ ਰਿਸ਼ਤੇ ਥੋੜੀ ਲੈਣਾ ਉਹਦਾ ਆਪ ਲੱਭੀ ਬੈਠਾ ਕੁੜੀ ਆਹ ਚੰਗਤ ਤਾਂ ਠੀਕ ਹੈ ਉਹ ਬਾਹਰ ਕਾਲਜ ਜਾਵਾ ਜਹਾ ਬਾਈ ਪੜਨ ਜਾ ਰਿਹਾ ਮੇ ਤੇ ਪਰਦੇ ਰਹੀ ਮੈਨੂੰ ਕਿਹੜਾ ਪਤਾ ਬਾਈ ਮੈਂ ਕਹਿੰਦੇ ਉਹ ਗੇਲਾ ਮੈਨੂੰ ਕਿਉਂ ਤੇ ਪਤਾ ਲੱਗਿਆ ਜੇ ਪਹਿਲਾਂ ਪਤਾ ਸੀ ਨਾ ਜੀ ਮੈਨੂੰ ਤਾਂ ਕੋਈ ਨਹੀਂ ਪਤਾ ਨਹੀਂ ਪਹਿਲਾਂ ਕੋਈ ਪਤਾ ਨਹੀਂ ਨਹੀਂ ਮੁੰਡਿਆਂ ਦੀ ਮਾਤਾ ਨਾਲ ਵਧੀਆ ਬਣਦੀ ਹੁੰਦੀ ਆ ਦੱਸਦਾ ਨਹੀਂ ਨਾ ਜੀ ਕੋਈ ਬਾਤ ਨਹੀਂ ਅਸੀਂ ਕੋਈ ਮੈਨੂੰ ਪੁੱਛਾ ਹਾਂਜੀ ਹੁਣ ਤੂੰ ਚਲੋ ਤੁਹਾਡੇ ਕੋਲ ਆ ਕੇ ਮੈਨੂੰ ਪਤਾ ਮੈਂ ਤੈਨੂੰ ਕਹੀਂ ਜਾਂਦੇ ਮੇਰੀ ਗਰ ਮੁਹ ਲਗਾਤ ਕਰਾ ਕਿੰਨੀ ਵਾਰੀ ਕਹ ਲੈ ਦੱਸਦਾ ਨਹੀਂ ਹੈਗਾ ਮੈਂ ਤਾਂ ਫੋਨ ਚੈੱਕ ਕਰਦੀ ਆ ਹਾਂ ਮੈਨੂੰ ਤਾਂ ਕਰਕੇ ਪਤਾ ਮੈਂ ਤੈਨੂੰ ਪਹਿਲਾਂ ਹੀ ਕਹਿ ਦਿਆ ਬੀਂਦੀ ਵੀ ਸੈਲੀ ਹੈਗੀ ਐ ਅੱਛਾ ਜੀ ਹਾਂ ਆਪਣੀ ਇਹ ਦੱਸਦਾ ਹੁਣ ਦੱਸਿਆ ਨਾ ਪਹਿਲਾਂ ਮੁਕਰ ਗਿਆ ਤਾਂ ਨਾ ਹਾਂਜੀ ਪਹਿਲਾਂ ਮੁਕਰ ਗਿਆ ਹਾਂ ਫੇਰ ਮੈਂ ਕੈਨ ਵੀ ਨੂੰ ਪੁੱਛ ਏ ਸੀ ਪਿੰਡ ਜੰਗਪੁਰੇ ਦੀਆਂ ਯਾਦਾਂ ਬਜ਼ੁਰਗਾਂ ਨੇ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਦੇਆਂ ਯਾਦਾਂ ਸਾਂਝੀਆਂ ਕੀਤੀਆਂ ਆਹ ਵਾਦਦੇ ਹੁਣ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਸਕੰਦਰ ਦੇ ਨਾਲ ਹਾਕਮ ਸਿੰਘ ਅਮਦਗੜੀਆ ਪੀਟੀਸੀ ਨਿਊ ਜੰਗਪੁਰਾ